ਵੀਡੀਓ ਦੇਖ ਰਹੇ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਮੈਂ ਤੁਹਾਨੂੰ ਇੱਕ ਹੋਰ ਪੁਰਾਣੀ ਚੀਜ਼ ਦਿਖਾਉਣ ਲੱਗਿਆ, ਜੋ ਪਹਿਲੇ ਸਮਿਆਂ ਵਿੱਚ ਹਰ ਘਰ ਦੇ ਵਿੱਚ ਮੌਜੂਦ ਹੁੰਦੀ ਸੀ, ਕਿਉਂਕਿ ਇਹਦੇ ਬਿਨਾਂ ਗੁਜ਼ਾਰਾ ਨਹੀਂ ਸੀ ਹੁੰਦਾ। ਸੋ ਇਹ ਚੀਜ਼ ਪੇਟ ਨਾਲ ਜੁੜੀ ਹੋਈ ਆ। ਸੋ ਪੁਰਾਣੇ ਵੇਲਿਆਂ ਵਿੱਚ ਹਰ ਘਰ ਦੇ ਵਿੱਚ ਇਹ ਚੀਜ਼ ਮੌਜੂਦ ਹੁੰਦੀ ਸੀ। ਸੋ ਆਜੋ, ਤੁਹਾਨੂੰ ਦਿਖਾਉਣਾ ਨਾਲੇ ਉਹ ਚੀਜ਼ ਤੇ ਨਾਲੇ ਦਿੰਦਾ ਉਹ ਚੀਜ਼ ਬਾਰੇ ਜਾਣਕਾਰੀ। ਸੋ ਕਿਰਪਾ ਕਰਕੇ ਬਲੌਗ ਨੂੰ ਪੂਰਾ ਜ਼ਰੂਰ ਦੇਖਣਾ, ਜਾਂਦੇ ਜਾਂਦੇ ਲਾਈਕ, ਸ਼ੇਅਰ ਤੇ ਕਮੈਂਟ ਵੀ ਕਰ ਜਾਣਾ ਜੀ। ਸੋ ਚਲੋ, ਇਹ ਦਿਖਾਉਣਾ ਤੁਹਾਨੂੰ ਇੱਕ ਹੋਰ ਪੁਰਾਣੀ ਚੀਜ਼ ਜੋ ਪਹਿਲੇ ਸਮਿਆਂ ਵਿੱਚ ਘਰਾਂ ਦੇ ਵਿੱਚ ਵਰਤੀ ਜਾਂਦੀ ਸੀ। ਸੋ ਇਹ ਚੀਜ਼ ਹੈ ਜੀ ਹੱਥ ਚੱਕੀ। ਅੱਜ ਦੀ ਸ਼ਹਿਰੀ ਨਵੀਂ ਪੀੜ੍ਹੀ ਨੂੰ ਸ਼ਾਇਦ ਹੀ ਇਹ ਵੀ ਨਾ ਪਤਾ ਹੋਵੇ ਕਿ ਆਟਾ ਕਿਵੇਂ ਬਣਦਾ ਏ। ਬਾਹਰਲੇ ਮੁਲਕਾਂ ਵਿੱਚ ਬੱਚੇ ਆਟੇ ਦੇ ਦਰਸ਼ਨ ਤੱਕ ਨਹੀਂ ਕਰਦੇ, ਬਰਗਰਾਂ ਦਾ ਯੁੱਗ ਆ ਜਾਂ ਬ੍ਰੈਡਾਂ ਦਾ। ਪੁਰਾਣੇ ਪੰਜਾਬ ਵਿੱਚ ਪਰਿਵਾਰ ਦੀਆਂ ਰੋਟੀਆਂ ਪਕਾਉਣ ਲਈ ਹਰ ਰੋਜ਼ ਚੱਕੀ ਉੱਤੇ ਆਟਾ ਪੀਸਿਆ ਜਾਂਦਾ ਸੀ। ਸਾਝਰੇ ਹੀ ਜਿੱਥੇ ਚਾਟੀਆਂ ਵਿੱਚ ਮਧਾਣੀਆਂ ਦਾ ਰਾਗ ਸ਼ੁਰੂ ਹੁੰਦਾ, ਤਦੋਂ ਹੀ ਚੱਕੀ ਦੀ ਘੂਕਰ ਵੀ ਚਾਲੂ ਹੋ ਜਾਂਦੀ ਸੀ। ਅੱਜ ਵਾਂਗ ਆਟਾ ਪੀਹਣ ਵਾਲੀਆਂ ਮਸ਼ੀਨਾਂ ਕਿਧਰੇ ਵੀ ਨਹੀਂ ਸਨ। ਕਣਕ ਤੇ ਆਟਾ ਬਣਾਉਣਾ ਘਰ ਦੀਆਂ ਔਰਤਾਂ ਦਾ ਹੀ ਕੰਮ ਸੀ। ਮਰਦ ਇਹ ਆਟਾ ਬਣਾਉਣ ਦੇ ਕੰਮ ਤੋਂ ਫਾਰਗ ਹੁੰਦੇ ਸਨ। ਮਰਦ ਸਵੇਰੇ ਹੀ ਹਲ ਜੋੜ ਕੇ ਜਾਂ ਫਸਲਾਂ ਦੀ ਗੋਡੀ ਕਰਨ ਨਿਕਲ ਜਾਂਦੇ। ਉਹਨਾਂ ਦੇ ਮਗਰ ਭੱਤੇ ਘਰ ਦੀਆਂ ਹੀ ਔਰਤਾਂ ਲੈ ਕੇ ਜਾਂਦੀਆਂ ਸਨ। ਚੱਕੀ ਦੋ ਭਾਰੇ ਪੱਥਰ ਦੇ ਪੁੜਾਂ ਨਾਲ ਬਣਦੀ ਸੀ। ਇਹ ਗੋਲ ਪੁੜ ਵੱਡੇ ਆਕਾਰ ਦੇ ਪੱਥਰਾਂ ਨੂੰ ਛੈਣੀਆਂ ਨਾਲ ਕੱਟ ਕੇ ਬਣਾਏ ਜਾਂਦੇ ਸਨ। ਹੇਠਲਾ ਪੁੜ ਧਰਤੀ ਉੱਤੇ ਹੁੰਦਾ ਸੀ, ਪਰ ਉਤਲਾ ਪੁੜ ਘੁਮਾਇਆ ਜਾਂਦਾ ਸੀ। ਉਤਲੇ ਪੁੜ ਨੂੰ ਇੱਕ ਹੱਥਾ ਲੱਗਾ ਹੁੰਦਾ ਸੀ, ਜੋ ਕਿ 1 ਫੁੱਟ ਦੇ ਲਗਭਗ ਲੰਮਾ ਹੁੰਦਾ ਸੀ ਅਤੇ ਉਹ ਉਤਲੇ ਪੁੜ ਦੇ ਇੱਕ ਕਿਨਾਰੇ ਉੱਤੇ ਠੋਕਿਆ ਹੁੰਦਾ ਸੀ। ਚੱਕੀ ਦੇ ਵਿਚਕਾਰ ਇੱਕ ਸਰੀਆ ਗੱਡਿਆ ਹੁੰਦਾ ਸੀ, ਜਿਸ ਦੁਆਲੇ ਚੱਕੀ ਘੁੰਮਦੀ ਸੀ। ਇਹ ਚੱਕੀ ਦੀ ਧੁਰੀ ਹੁੰਦੀ ਸੀ। ਇਹ ਧੁਰਾ ਚੱਕੀ ਦੇ ਵਿਚਕਾਰ ਹੁੰਦਾ ਸੀ।
ਅਤੇ ਉਤਲੇ ਪੁੜ ਦੇ ਦਾਣੇ ਪਾਉਣ ਵਾਲੇ ਮੁੱਗ ਵਿੱਚ ਬਣੇ ਲੱਕੜ ਦੇ ਟੋਏ ਵਿੱਚ ਫਿੱਟ ਹੁੰਦਾ ਸੀ। ਦਾਣੇ ਬਾਲਟੀ ਜਾਂ ਛਿੱਕੂਆਂ ਵਿੱਚ ਪਾ ਕੇ ਸਵਾਣੀਆਂ ਆਪਣੇ ਸੱਜੇ ਹੱਥ ਰੱਖਦੀਆਂ ਅਤੇ ਚੱਕੀ ਵਿੱਚ ਥੋੜ੍ਹੇ ਥੋੜ੍ਹੇ ਪਾ ਕੇ ਚੱਕੀ ਨੂੰ ਗੇੜੀ ਜਾਂਦੀਆਂ। ਇਸ ਚੱਕੀ ਨੂੰ ਸਵਾਣੀਆਂ ਬੜਾ ਸੋਹਣਾ ਰੂਪ ਦੇ ਦੇ ਲੈਂਦੀਆਂ ਸਨ। ਇਹ ਚੱਕੀ ਘਰ ਦੇ ਕਿਸੇ ਕਮਰੇ ਦੀ ਨੁੱਕਰ ਵਿੱਚ ਗੱਡੀ ਜਾਂਦੀ ਸੀ। ਮਿੱਟੀ ਦਾ ਫੁੱਟ ਕੁ ਉੱਚਾ ਥੜਾ ਬਣਾ ਕੇ ਉੱਪਰ ਚੱਕੀ ਦਾ ਹੇਠਲਾ ਪੁੜ ਗੱਡ ਦਿੱਤਾ ਜਾਂਦਾ ਸੀ ਤਾਂ ਕਿ ਹਿੱਲੇ ਨਾ। ਇਸ ਦੇ ਦੁਆਲੇ ਆਟੇ ਦਾ ਗੰਢ ਬਣਾਇਆ ਜਾਂਦਾ ਸੀ, ਭਾਵ ਕਿ ਚੱਕੀ ਦੇ ਦੁਆਲੇ 5-6 ਇੰਚ ਥਾਂ ਛੱਡ ਕੇ ਨਿੱਕੀ ਨਿੱਕੀ ਕੰਧ ਕੱਢੀ ਜਾਂਦੀ ਸੀ। ਇਸ ਗੰਢ ਵਿੱਚ ਆਟਾ ਡਿੱਗਦਾ ਸੀ, ਜਿਸ ਨੂੰ ਇਕੱਠਾ ਕਰ ਲਿਆ ਜਾਂਦਾ ਸੀ। ਚੱਕੀ ਚਲਾਉਣ ਵਾਲੀ ਸਵਾਣੀ ਵਾਸਤੇ ਲਾਗੇ ਮਿੱਟੀ ਦੀ ਥੜੀ ਵੀ ਬਣਾਈ ਜਾਂਦੀ ਸੀ। ਚੱਕੀ ਦਾ ਕੰਮ ਬੜਾ ਔਖਾ ਸੀ ਅਤੇ ਜ਼ੋਰ ਵਾਲੀ ਔਰਤ ਹੀ ਕਰ ਸਕਦੀ ਸੀ। ਗਰਮੀਆਂ ਦੇ ਦਿਨੀਂ, ਖਾਸ ਕਰਕੇ ਚੌਮਾਸੇ ਦੇ ਮਹੀਨਿਆਂ ਵਿੱਚ ਚੱਕੀ ਚਲਾਉਣਾ ਜਿਵੇਂ ਨਰਕ ਹੀ ਸੀ। ਮੁੜਕਾ ਚੋ ਚੋ ਕੇ ਘੱਗਰੇ ਗਿੱਲੇ ਹੋ ਜਾਂਦੇ ਸਨ ਅਤੇ ਕੁੜਤੀਆਂ ਸਰੀਰ ਨਾਲ ਜੁੜ ਜਾਂਦੀਆਂ ਸਨ। ਪਰ ਇਸ ਚੱਕੀ ਤੋਂ ਬਚਿਆ ਨਹੀਂ ਸੀ ਜਾ ਸਕਦਾ, ਕਿਉਂਕਿ ਹਰ ਜਾਣੇ ਨੂੰ ਸਵੇਰੇ ਰੋਟੀ ਚਾਹੀਦੀ ਸੀ ਅਤੇ ਰੋਟੀ ਆਟੇ ਦੀ ਬਣਦੀ ਸੀ ਅਤੇ ਆਟਾ ਕੇਵਲ ਚੱਕੀ ਹੀ ਬਣਾਉਂਦੀ ਸੀ। ਚੱਕੀ ਸੰਬੰਧੀ ਕਈ ਅਖਾਣ ਅਤੇ ਲੋਕ ਗੀਤ ਵੀ ਹਨ। ਬਹੁਤੀਆਂ ਕੁੜੀਆਂ ਘਰ ਦੇ ਬਾਕੀ ਸਭ ਕੰਮਾਂ ਤੋਂ ਚੱਕੀ ਦਾ ਕੰਮ ਔਖਾ ਸਮਝਦੀਆਂ ਸਨ। ਚੱਕੀ ਦੇ ਮੁਕਾਬਲੇ ਚਰਖਾ ਕੱਤਣਾ ਜਾਂ ਕਸੀਦਾ ਕੱਢਣਾ ਕਿਤੇ ਸੌਖੇ ਸਨ। ਚੱਕੀ ਦਾ ਸੰਤਾਪ ਨੂੰਹਾਂ ਨੂੰ ਭੋਗਣਾ ਪੈਂਦਾ ਸੀ। ਸੱਸਾਂ ਦੀ ਸਰਦਾਰੀ ਹੁੰਦੀ ਸੀ ਅਤੇ ਉਹ ਪੁੱਤ ਦੇ ਅਤੇ ਪਤੀ ਦੇ ਜ਼ੋਰ ਆਪ ਸਿਰ ਪੀੜ ਦਾ ਬਹਾਨਾ ਬਣਾ ਕੇ ਮੰਜੇ ਉੱਤੇ ਲੇਟ ਜਾਂਦੀਆਂ ਸਨ। ਬਰਸਾਤਾਂ ਦੇ ਦਿਨ ਹੁੰਦੇ, ਮੱਕੀ ਗਿੱਲੀ ਹੁੰਦੀ, ਜਿਹੜੀ ਕਿ ਚੱਕੀ ਵਿੱਚ ਫਸ ਫਸ ਕੇ ਫਸ ਜਾਂਦੀ ਅਤੇ ਜਾਮ ਹੋ ਜਾਂਦੀ। ਕਣਕ ਮੁੱਕ ਚੁੱਕੀ ਹੁੰਦੀ। ਗਿੱਲੀ ਮੱਕੀ ਜਾਂ ਚਰੀ ਜਵਾਰ ਚੱਕੀ ਉੱਤੇ ਪੀਹਣੀ ਬੜੀ ਔਖੀ ਹੁੰਦੀ ਸੀ। ਦੋ ਵਕਤ ਦੋ ਦੋ ਸੇਰ ਆਟਾ ਪੀਹਣਾ ਕਿਹੜਾ ਸੌਖਾ ਸੀ। ਚੱਕੀ ਚਲਾਉਣਾ ਬੜਾ ਔਖਾ ਕਾਰਜ ਸੀ। ਕਹਿੰਦੇ ਹਨ ਕਿ ਬਾਬੇ ਨਾਨਕ ਨੂੰ ਜਦ ਬਾਬਰ ਨੇ ਕੈਦ ਕਰ ਲਿਆ ਸੀ ਤਾਂ ਬਾਬੇ ਨੂੰ ਦੂਜੇ ਕੈਦੀਆਂ ਨਾਲ ਚੱਕੀ ਚਲਾ ਕੇ ਦਾਣੇ ਪੀਹਣ ਦੀ ਸਜ਼ਾ ਦਿੱਤੀ ਗਈ ਸੀ। ਪੰਜਾਬ ਦੀ ਜੇਲ੍ਹਾਂ ਵਿੱਚ ਕੈਦੀਆਂ ਨੂੰ ਚੱਕੀ ਚਲਾਉਣ ਦਾ ਮਤਲਬ ਵੀ ਚੱਕੀ ਉੱਤੇ ਨਿਯਮਤ ਮਾਤਰਾ ਵਿੱਚ ਦਾਣੇ ਪੀਹਣਾ ਹੁੰਦਾ ਸੀ। ਵਾਰਸ ਸ਼ਾਹ ਦੇ ਵੇਲੇ ਦਾ ਪੰਜਾਬ ਵਿੱਚ ਵੀ ਚੱਕੀਆਂ ਹਰ ਘਰ ਵਿੱਚ ਚੱਲਦੀਆਂ ਸਨ। ਵਾਰਸ ਪਿੰਡਾਂ ਦੀ ਸਵੇਰ ਵਿੱਚ ਤਸਦੀਕ ਕਰਦਾ ਹੈ ਕਿ ਚਿੜੀ ਚੂਕਦੀ ਨਾਲ ਹੀ ਸਵਾਣੀਆਂ ਚੱਕੀ ਝੋ ਲੈਂਦੀਆਂ ਸਨ। ਸਮੇਂ ਨੇ ਗੇੜ ਕੱਟਿਆ। ਕਈ ਥਾਈਂ ਜਿੱਥੇ ਪਾਣੀ ਸੀ, ਉੱਥੇ ਘਰਾਟ ਲੱਗ ਗਏ, ਪਰੰਤੂ ਪੰਜਾਬ ਵਿੱਚ ਘਰਾਟ ਬਹੁਤ ਘੱਟ ਸਨ। ਇਹ ਵੀ ਨਹਿਰਾਂ ਦੀਆਂ ਟੇਲਾਂ ਉੱਤੇ ਲੱਗੇ ਸਨ। ਇਹ 10-10 ਕੋਹ ਦੂਰ ਹੁੰਦੇ ਸਨ। ਇਸ ਲਈ ਚੱਕੀਆਂ ਦਾ ਕੰਮ ਮੁੱਕਿਆ ਨਾ। ਪਰ ਫਿਰ ਇੰਜਣਾਂ ਨਾਲ ਚੱਲਣ ਵਾਲੀਆਂ ਆਟੇ ਦੀਆਂ ਮਸ਼ੀਨੀ ਚੱਕੀਆਂ ਚੱਲ ਪਈਆਂ। ਫਿਰ ਤਾਂ ਹਰ ਵੱਡੇ ਕਸਬੇ ਵਿੱਚ ਇਹ ਚੱਕੀਆਂ ਲੱਗ ਗਈਆਂ। ਇੰਜਣ ਚੱਕੀਆਂ ਦੀ ਕੂ ਕੂ ਦੀ ਦਿਲ ਮੋਹਣੀ ਆਵਾਜ਼ ਮੀਲਾਂ ਤੱਕ ਸੁਣਦੀ ਸੀ। ਮਸ਼ੀਨਾਂ 'ਤੇ ਚੱਕੀਆਂ ਚੱਲਣ ਨਾਲ ਔਰਤਾਂ ਨੇ ਸੁੱਖ ਦਾ ਸਾਹ ਲਿਆ ਅਤੇ ਇਹਨਾਂ ਬਿਜਲੀ ਮਸ਼ੀਨਾਂ ਨਾਲ ਆਟੇ ਦੀ ਪਿਸਾਈ ਹੋਣ ਲੱਗ ਪਈ। ਅੱਜ ਕੱਲ੍ਹ ਇਹ ਹੱਥ ਚੱਕੀਆਂ ਵਿਸਰ ਗਈਆਂ ਹਨ। ਔਰਤਾਂ ਦੀ ਜਾਨ ਸੌਖੀ ਹੋਈ ਹੈ, ਪਰ ਹੁਣ ਨਿੱਕੀਆਂ ਨਿੱਕੀਆਂ ਚੱਕੀਆਂ, ਜਿਨ੍ਹਾਂ ਦੇ ਗੰਢ ਵੀ ਨਾਲ ਹੀ ਜੁੜੇ ਹੁੰਦੇ ਹਨ, ਕਈ ਲੋਕ ਘਰੀਂ ਰੱਖਦੇ ਹਨ, ਜਿਨ੍ਹਾਂ ਨਾਲ ਉਹ ਦਾਲਾਂ ਜਾਂ ਮਸਾਲੇ ਥੋੜ੍ਹੇ ਥੋੜ੍ਹੇ ਪੀਹ ਲੈਂਦੇ ਹਨ। ਸ਼ਹਿਰਾਂ ਵਿੱਚ ਲੋਕ ਚੱਕੀਆਂ 'ਤੇ ਜਾਂਦੇ ਹੀ ਨਹੀਂ ਅਤੇ ਘਰ ਵਾਸਤੇ ਪੈਕਟਾਂ ਵਿੱਚ ਪੈਕ ਆਟਾ ਹੀ ਖਰੀਦ ਲਿਆਉਂਦੇ ਹਨ। ਚੱਕੀ ਦੇ ਦੋ ਪੁੜਾਂ ਨੂੰ ਛੈਣੀ ਨਾਲ ਟੱਕ ਲਾਏ ਜਾਂਦੇ ਸਨ, ਜਿਸ ਨਾਲ ਆਟਾ ਠੀਕ ਪਿਸਦਾ ਸੀ। ਇਸ ਟੱਕ ਲਾਉਣ ਨੂੰ ਚੱਕੀ ਰਾਹੁਣਾ ਕਹਿੰਦੇ ਸਨ। ਚੱਕੀ ਪਿੰਡ ਦਾ ਤਰਖਾਣ ਜਾਂ ਲੁਹਾਰ ਹੀ ਰਾਹੁੰਦਾ ਸੀ। ਚੱਕੀ ਦਾ ਉਤਲਾ ਪੁੜ ਮੂਧਾ ਰੱਖ ਕੇ ਟੱਕਿਆ ਜਾਂਦਾ, ਫਿਰ ਹੇਠਲਾ ਪੁੜ ਵੀ ਰਾਹਿਆ ਜਾਂਦਾ ਸੀ। ਜਿਸ ਛੈਣੀ ਨਾਲ ਚੱਕੀ ਰਾਹੀ ਜਾਂਦੀ ਸੀ, ਉਸ ਨੂੰ ਚੱਕੀ ਰਾਹ ਕਿਹਾ ਜਾਂਦਾ ਸੀ। ਇਹ ਹਥੌੜੀ ਦੀ ਸ਼ਕਲ ਦੀ ਹੀ ਹੁੰਦੀ ਸੀ, ਪਰ ਇਸ ਦੇ ਫਾਲ 2-2 ਇੰਚ ਲੰਬੇ ਹੁੰਦੇ ਸਨ। ਚੱਕੀ ਰਾਹ ਪੰਛੀ ਦਾ ਨਾਂ ਵੀ ਇਸੇ ਸੰਦ ਤੋਂ ਪਿਆ, ਕਿਉਂਕਿ ਇਸ ਪੰਛੀ ਦੀ ਚੁੰਝ ਅਤੇ ਬੋਦੀ ਮਿਲ ਕੇ ਚੱਕੀ ਰਾਹ ਸੰਦ ਵਾਂਗ ਲੱਗਦੇ ਹਨ। ਤਰਖਾਣਾਂ ਜਾਂ ਲੁਹਾਰਾਂ ਨੂੰ ਸੰਦ ਛਟਿਆਉਣਾ ਹੁੰਦਾ ਤਾਂ ਉਹਨਾਂ ਨੂੰ ਚੱਕੀ ਰਾਹ ਕਹਿ ਦਿੱਤਾ ਜਾਂਦਾ ਸੀ। ਸੋ ਇਹ ਤੀ ਜੀ ਚੱਕੀ ਬਾਰੇ ਜਾਣਕਾਰੀ।
ਜਦੋਂ ਘਰਾਟ ਲੱਗੇ ਤਾਂ ਉਹਨਾਂ ਦਾ ਜ਼ਿਕਰ ਲੋਕ ਗੀਤਾਂ ਵਿੱਚ ਵੀ ਆਉਂਦਾ ਸੀ, ਜਿਵੇਂ ਜਿਉਂਦੇ ਰਹਿਣ ਘਰਾਟਾਂ ਵਾਲੇ, ਸੁੱਤੀਆਂ ਨਾ ਜਾਗਦੀਆਂ, ਦਾਣੇ ਲੱਦ ਕੇ ਘਰਾਟ ਉੱਤੇ ਲੈ ਜਾ, ਚੱਕੀ ਤੋੜ ਕਰਾਂ ਡੱਕਰੇ। ਸੋ ਚੱਕੀਆਂ ਦਾ ਕੰਮ ਫਿਰ ਘਰਾਟਾਂ ਦੇ ਆਉਣ ਨਾਲ ਮੁੱਕ ਗਿਆ। ਸੋ ਅੱਜ ਕੱਲ੍ਹ ਇਹ ਹੱਥ ਚੱਕੀਆਂ ਘਰਾਂ ਵਿੱਚੋਂ ਅਲੋਪ ਹੁੰਦੀਆਂ ਜਾਂਦੀਆਂ ਨੇ। ਇਹਨਾਂ ਦੇ ਦਰਸ਼ਨ ਅੱਜ ਕੱਲ੍ਹ ਜ਼ਿਆਦਾਤਰ ਜਿਹੜੇ ਵਿਰਾਸਤੀ ਮਿਊਜ਼ੀਅਮ ਬਣੇ ਹੋਏ ਨੇ ਉਹਨਾਂ ਵਿੱਚ ਹੀ ਹੁੰਦੇ ਨੇ, ਜਿਵੇਂ ਚਰਖੇ, ਸੰਦੂਖ ਅਤੇ ਹੋਰ ਪੁਰਾਤਨ ਚੀਜ਼ਾਂ ਅਲੋਪ ਹੁੰਦੀਆਂ ਜਾ ਰਹੀਆਂ ਨੇ, ਉਵੇਂ ਹੀ ਇਹ ਹੱਥ ਚੱਕੀਆਂ ਵੀ ਅੱਜ ਕੱਲ੍ਹ ਘਰਾਂ ਦੇ ਵਿੱਚੋਂ ਅਲੋਪ ਹੁੰਦੀਆਂ ਜਾ ਰਹੀਆਂ ਨੇ, ਜਿਨ੍ਹਾਂ ਨੂੰ ਕਿ ਸਾਂਭਣ ਦੀ ਲੋੜ ਆ ਤਾਂ ਕਿ ਆਪਾਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਇਹ ਪੁਰਾਤਨ ਚੀਜ਼ਾਂ ਦਿਖਾ ਸਕੀਏ ਅਤੇ ਉਹਨਾਂ ਨੂੰ ਆਪਣੇ ਵਿਰਸੇ ਦੇ ਦਰਸ਼ਨ ਕਰਾ ਸਕੀਏ। ਸੋ ਜਿਹੜੀ ਇਹ ਚੱਕੀ ਤੁਸੀਂ ਵੀਡੀਓ ਵਿੱਚ ਦੇਖ ਰਹੇ ਹੋ, ਇਹ ਚੱਕੀ ਮੇਰੇ ਬਾਈ ਨੰਦ ਸਿੰਘ ਵੜੈਚ ਵਿਰਾਸਤੀ ਮਿਊਜ਼ੀਅਮ ਵਿੱਚ ਸਾਂਭੀ ਪਈ ਆ, ਜੋ ਕਿ ਸਾਡੇ ਬਜ਼ੁਰਗਾਂ ਦੀ ਇਹ ਚੱਕੀ ਆ, ਜੋ ਅੱਜ ਵੀ ਮੈਂ ਸਾਂਭ ਕੇ ਰੱਖੀ ਹੋਈ ਆ ਤਾਂ ਕਿ ਆਉਣ ਵਾਲੀਆਂ ਪੀੜ੍ਹੀਆਂ ਨੂੰ ਦਿਖਾ ਸਕਾਂ। ਇਹਨਾਂ ਚੱਕੀਆਂ 'ਤੇ ਹਰ ਰੋਜ਼ ਸਵੇਰੇ ਉੱਠ ਕੇ ਆਟਾ ਪੀਸਿਆ ਜਾਂਦਾ ਸੀ ਅਤੇ ਫਿਰ ਰੋਟੀ ਬਣਾਈ ਜਾਂਦੀ ਸੀ। ਉਦੋਂ ਟੱਬਰ ਵੀ ਵੱਡੇ ਹੁੰਦੇ ਸੀ, ਘੱਟੋ ਘੱਟ ਇੱਕ ਪਰਿਵਾਰ 'ਚ 8-10 ਜੀਅ ਤਾਂ ਲਾਜ਼ਮੀ ਹੁੰਦੇ ਸੀ, ਜਿਨ੍ਹਾਂ ਲਈ ਆਟਾ ਪੀਸਣਾ ਕੋਈ ਖਾਲਾ ਜੀ ਦਾ ਵਾੜਾ ਨਹੀਂ ਸੀ ਹੁੰਦਾ। ਬਹੁਤ ਜ਼ਿਆਦਾ ਆਟਾ ਪੀਸਣਾ ਪੈਂਦਾ ਸੀ, ਕਿਉਂਕਿ ਉਦੋਂ ਖੁਰਾਕਾਂ ਵੀ ਖੁੱਲ੍ਹੀਆਂ ਹੁੰਦੀਆਂ ਸੀ।
ਲੋਕੀ 8-8, 10-10 ਰੋਟੀਆਂ ਖਾ ਜਾਂਦੇ ਸੀ ਘੱਟੋ ਘੱਟ। ਵੀ ਦੇਖ ਲਓ ਵੀ ਉਹਨਾਂ ਵਾਸਤੇ ਕਿੰਨਾ ਆਟਾ ਪੀਸਣਾ ਪੈਂਦਾ ਸੀ। ਸੋ ਇਹ ਕੰਮ ਬਹੁਤ ਹੀ ਔਖਾ ਹੁੰਦਾ ਸੀ। ਇਹਨਾਂ ਚੱਕੀਆਂ ਤੋਂ ਜਦੋਂ ਬਿਜਲੀ ਚੱਕੀਆਂ ਆਈਆਂ, ਉਦੋਂ ਹੀ ਛੁਟਕਾਰਾ ਮਿਲਿਆ, ਜਾਂ ਫਿਰ ਘਰਾਟ ਲੱਗੇ, ਉਦੋਂ ਹੀ ਇਹ ਚੱਕੀਆਂ ਤੋਂ ਛੁਟਕਾਰਾ ਮਿਲਿਆ ਔਰਤਾਂ ਨੂੰ। ਪਰ ਇਹ ਚੀਜ਼ਾਂ ਦੇ ਜਿੱਥੇ ਨੁਕਸਾਨ ਸੀ, ਉੱਥੇ ਫਾਇਦੇ ਵੀ ਹੁੰਦੇ ਸੀ, ਕਿਉਂਕਿ ਅੱਜ ਕੱਲ੍ਹ ਵਾਂਗੂ ਜਿੰਮਾਂ 'ਚ ਜਾ ਕੇ ਵਰਜਿਸ਼ ਕਰਨ ਦੀ ਲੋੜ ਨਹੀਂ ਸੀ ਪੈਂਦੀ। ਘਰ ਹੀ ਨਾਲ ਹੀ ਘਰ ਦਾ ਕੰਮ ਹੋ ਜਾਂਦਾ ਸੀ ਅਤੇ ਨਾਲ ਹੀ ਵਰਜਿਸ਼ ਹੋ ਜਾਂਦੀ ਸੀ। ਸੋ ਇਹ ਚੀਜ਼ਾਂ ਦੇ ਫਾਇਦੇ ਵੀ ਬਹੁਤ ਸੀ। ਸੋ ਇਹ ਚੀਜ਼ਾਂ ਨੂੰ ਮੈਂ ਤਾਂ ਕਹਿੰਦਾ ਅੱਜ ਕੱਲ੍ਹ ਵੀ ਥੋੜ੍ਹਾ ਬਹੁਤਾ ਵਰਤਣਾ ਚਾਹੀਦਾ, ਤਾਂ ਕਿ ਘਰ ਦਾ ਕੰਮ ਵੀ ਹੋ ਜਾਵੇ ਅਤੇ ਵਰਜਿਸ਼ ਵੀ ਹੋ ਜਾਵੇ। ਸੋ ਇਹ ਤੀ ਜੀ ਹੱਥ ਚੱਕੀ ਬਾਰੇ ਜਾਣਕਾਰੀ। ਉਮੀਦ ਆ ਤੁਹਾਨੂੰ ਚੰਗੀ ਲੱਗੀ ਹੋਵੇਗੀ।
ਸੋ ਇਹ ਤੀ ਜੀ ਚੱਕੀ ਬਾਰੇ ਜਾਣਕਾਰੀ। ਜੇ ਬਲੌਗ ਵਧੀਆ ਲੱਗਿਆ ਹੋਵੇ ਤਾਂ ਕਿਰਪਾ ਕਰਕੇ ਲਾਈਕ, ਸ਼ੇਅਰ, ਕਮੈਂਟ ਕਰ ਜਾਣੇ ਜੀ। ਸੋ ਲਾਈਕ, ਸ਼ੇਅਰ, ਕਮੈਂਟ ਕਰਨ ਲੱਗੇ ਤੁਸੀਂ ਥੋੜ੍ਹਾ ਜਿਹਾ ਕੰਜੂਸੀ ਕਰ ਜਾਂਦੇ ਹੋ। ਕਿਰਪਾ ਕਰਕੇ ਲਾਈਕ, ਸ਼ੇਅਰ, ਕਮੈਂਟ ਕਰਦੇ ਕਰੋ ਜੀ। ਆਉਣ ਵਾਲੇ ਬਲੌਗ 'ਚ ਤੁਹਾਨੂੰ ਹੋਰ ਕੋਈ ਪੁਰਾਣੀ ਚੀਜ਼ ਦਿਖਾਵਾਂਗਾ ਤੇ ਦੇਵਾਂਗਾ ਉਸ ਬਾਰੇ ਜਾਣਕਾਰੀ। ਉਦੋਂ ਤੱਕ ਲਈ ਰੱਬ ਰਾਖਾ, ਸ਼ੁਕਰੀਆ, ਧੰਨਵਾਦ।